ਸਤਿ ਸ਼੍ਰੀ ਅਕਾਲ, ਮੈਂ ਸੁਖਜੀਤ ਕੌਰ ਬਰਾੜ, ਨਵੀਂ ਤਾਜ਼ਾ ਨਿਊਜ਼ ਚੈਨਲ ਤੋਂ। ਅੱਜ ਅਸੀਂ ਤੁਹਾਡੇ ਵਾਸਤੇ ਜਿਹੜੀ ਨਵੀਂ ਅਪਡੇਟ ਲੈ ਕੇ ਆਏ ਹਾਂ ਘੱਗਰ ਦਰਿਆ ਦੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸ਼ਾਮੀ 6 ਵਜੇ ਦਾ ਸਮਾਂ ਹੈ। ਜਿਹੜੀ ਅਸੀਂ ਤੁਹਾਨੂੰ ਪਹਿਲਾਂ 2 ਦਿਨ ਪਹਿਲਾਂ ਜਿਹੜੀ ਰਿਪੋਰਟ ਦਿੱਤੀ ਸੀਗੀ ਤੇ ਜਿਹੜੀ ਅੱਜ ਦੇ ਰਹੇ ਹਾਂ, ਅੱਜ ਦੇ ਵਿੱਚ ਥੋੜੀ ਜਿਹੀ ਚਿੰਤਾ ਵਾਲੀ ਗੱਲ ਆਪਾਂ ਕਹਿ ਸਕਦੇ ਹਾਂ, ਕਿਉਂਕਿ ਪਾਣੀ ਦਾ ਲੈਵਲ ਵੱਧ ਗਿਆ ਹੈ। ਪਿੱਛੋਂ ਪਾਣੀ ਛੱਡਿਆ ਗਿਆ ਹੈ, ਇਸ ਕਰਕੇ ਘੱਗਰ ਦਰਿਆ ਦਾ ਜਿਹੜਾ ਪੰਚਕੂਲਾ ਡੇਰਾਬੱਸੀ ਦੇ ਵਿੱਚ ਪਾਣੀ ਦਾ ਲੈਵਲ ਆ ਵੱਧ ਗਿਆ ਹੈ। ਨਾਲ ਦੀ ਨਾਲ ਤੁਸੀਂ ਤਸਵੀਰਾਂ ਦੇ ਵਿੱਚ ਇਹ ਵੀ ਦੇਖ ਸਕਦੇ ਹੋ ਕਿ ਜਿਹੜੀ ਅਸੀਂ ਤੁਹਾਨੂੰ 2 ਦਿਨ ਪਹਿਲਾਂ ਰਿਪੋਰਟ ਦਿੱਤੀ ਸੀਗੀ, ਉਸ ਦੇ ਵਿੱਚ ਇੱਕ ਮੋੜ ਪਿਆ ਸੀ ਤੇ ਉਹ ਮੋੜ ਹੁਣ ਹੋਰ ਵੀ ਜ਼ਿਆਦਾ ਹੋ ਗਿਆ। ਉਸ ਦੇ ਵਿੱਚੋਂ ਮਿੱਟੀ ਖੋਰ-ਖੋਰ ਕੇ ਉਹ ਮੋੜ ਹੋਰ ਵੱਡਾ ਹੋ ਗਿਆ, ਜਿਸ ਕਰਕੇ ਪਿੰਡ ਵਾਲਿਆਂ ਨੇ, ਜਿਹੜੇ ਆਸ-ਪਾਸ ਦੇ ਜਿਹੜੇ ਨਿਵਾਸੀ ਨੇ, ਪਿੰਡ ਵਾਲਿਆਂ ਨੇ, ਉਹਨਾਂ ਨੇ ਗੱਟੇ ਰੱਖਣੇ ਉਸ ਸ਼ੁਰੂ ਕਰਤੇ ਨੇ, ਉਸ ਬੰਨ ਨੂੰ ਪੂਰਾ ਕਰਨਾ। ਤੇ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਦੋ ਬੰਦਿਆਂ ਨੂੰ ਜਿਹੜਾ ਥੱਲੇ ਭੇਜਿਆ ਗਿਆ, ਉਹਨਾਂ ਦੇ ਲੱਕਾਂ ਤੇ ਰੱਸੇ ਬੰਨ੍ਹ ਕੇ। ਕਿਸ ਵਾਸਤੇ? ਕਿਉਂਕਿ ਜਿਹੜਾ ਲੋਹੇ ਦਾ ਜਾਲ ਸੀ, ਉਸ ਜਾਲ ਨੂੰ ਗੱਟਿਆਂ ਦੇ ਅੱਗੇ ਵਿਛਾਉਣ ਵਾਸਤੇ, ਰੱਖਣ ਵਾਸਤੇ ਉਹਨਾਂ ਨੂੰ ਥੱਲੇ ਭੇਜਿਆ ਗਿਆ। ਪੁਖਤੇ ਇੰਤਜ਼ਾਮ ਕੀਤੇ ਜਾ ਰਹੇ ਨੇ, ਕਿਉਂਕਿ ਪਾਣੀ ਦਾ ਲੈਵਲ ਵੀ ਜ਼ਿਆਦਾ ਹੋ ਗਿਆ ਤੇ ਪਾਣੀ ਦੀ ਸਪੀਡ ਵੀ ਤੁਸੀਂ ਇਸ ਟਾਈਮ ਚੈੱਕ ਕਰ ਸਕਦੇ ਹੋ। ਸੋ ਇਹ ਤਸਵੀਰਾਂ ਅਸੀਂ ਤੁਹਾਨੂੰ ਪਾਖਰਪੁਰ ਪਿੰਡ ਦੀਆਂ ਦਿਖਾ ਰਹੇ ਹਾਂ। ਸੋ ਇੱਥੇ ਜਿਹੜੇ ਲੋਕ ਇਸ ਟਾਈਮ ਬੰਨ ਦੇ ਉੱਤੇ ਪਹਿਰਾ ਦੇ ਰਹੇ ਨੇ, ਬੰਨ ਨੂੰ ਬੰਨ੍ਹ ਰਹੇ ਨੇ, ਗੱਟੇ ਰੱਖ ਰਹੇ ਨੇ, ਲੋਹੇ ਦੇ ਜਾਲ ਵਿਛਾ ਰਹੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕੀਤੀ ਹੈ। ਸੋ ਇਹਨਾਂ ਪਿੰਡ ਵਾਲਿਆਂ ਨੇ 70 ਤੋਂ ਜ਼ਿਆਦਾ ਜਿਹੜੇ ਮਨਰੇਗਾ ਦੇ ਬੰਦੇ ਸੀਗੇ, ਉਹਨਾਂ ਨੂੰ ਵੀ ਨਾਲ ਲਾਇਆ ਹੋਇਆ, ਉਹ ਵੀ ਨਾਲ ਇਹਨਾਂ ਦੀ ਮਦਦ ਕਰ ਰਹੇ ਨੇ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਹਨਾਂ ਲੋਕਾਂ ਨੇ ਚਿੰਤਾ ਵੀ ਜਤਾਈ ਹੈ, ਕਿਉਂਕਿ ਪਿੱਛੋਂ ਪਾਣੀ ਦਾ ਲੈਵਲ ਵੀ ਜ਼ਿਆਦਾ ਹੈ ਤੇ ਜਿਹੜੇ ਵੀ ਇਲਾਕਿਆਂ 'ਚੋਂ ਇਹ ਘੱਗਰ ਦਰਿਆ ਹੁੰਦਾ ਜਾਏਗਾ ਪੰਜਾਬ ਹਰਿਆਣੇ ਦੇ ਵਿੱਚ, ਉਹਨਾਂ ਲੋਕਾਂ ਵਾਸਤੇ ਖਾਸ ਕਰਕੇ ਅਪੀਲ ਕੀਤੀ ਗਈ ਹੈ ਕਿ ਆਪਣੇ ਜਿਹੜਾ ਪਹਿਰਾ ਆ ਉਹ ਹੋਰ ਵੀ ਜ਼ਿਆਦਾ ਵਧਾ ਦਿਓ, ਕਿਉਂਕਿ ਸਰਸੇ ਇਲਾਕੇ ਦੀ ਗੱਲ ਕਰੀਏ ਖਾਸ ਤੌਰ ਤੇ, ਤੇ ਉੱਥੇ ਪਹਿਲਾਂ ਹੀ ਘੱਗਰ ਦਾ ਜਿਹੜਾ ਪਾਣੀ ਦਾ ਲੈਵਲ ਸੀ ਉਹ ਖਤਰੇ ਤੋਂ ਉੱਤੇ ਸੀ ਤੇ ਹੁਣ ਹੋਰ ਵੀ ਜ਼ਿਆਦਾ ਹੋ ਸਕਦਾ, ਕਿਉਂਕਿ ਪਿੱਛੋਂ ਵੀ ਪਾਣੀ ਛੱਡ ਦਿੱਤਾ ਗਿਆ ਹੈ ਤੇ ਜਿਹੜੀਆਂ ਬਾਰਿਸ਼ਾਂ ਨੇ, ਜਿਹੜੇ ਮੀਂਹ ਨੇ, ਉਹ ਲਗਾਤਾਰ ਪੈ ਰਹੇ ਨੇ ਪੰਜਾਬ ਦੇ ਵਿੱਚ। ਸੋ ਇਸ ਕਰਕੇ ਜੇ ਤੁਸੀਂ ਪਹਿਲਾਂ ਹੀ ਪਹਿਰਾ ਦੇ ਰਹੇ ਹੋ ਤੇ ਉਸ ਪਹਿਰੇ ਨੂੰ ਤੁਸੀਂ ਹੋਰ ਵੀ ਪੁਖਤਾ ਕਰ ਦਿਓ, ਹੋਰ ਵੀ ਚੰਗੀ ਤਰ੍ਹਾਂ, ਵੀ ਬਿਲਕੁਲ ਵੀ ਤੁਸੀਂ ਇੱਕ ਸੈਕਿੰਡ ਦਾ ਵੀ ਉੱਥੇ ਰਿਸਕ ਨਹੀਂ ਹੁਣ ਲੈ ਸਕਦੇ ਹੈਗੇ, ਕਿਉਂਕਿ ਪਿੱਛੋਂ ਹੁਣ ਜਿਹੜਾ ਪਾਣੀ ਹੈ ਇੱਕਦਮ ਤੇਜ਼ ਆਏਗਾ ਤੇ ਜ਼ਿਆਦਾ ਆਏਗਾ। ਹੁਣ ਅਗਲੀਆਂ ਤਸਵੀਰਾਂ ਦੇਖੋ ਮੁਬਾਰਕਪੁਰ ਪੁਲ ਦੀਆਂ, ਕਿਉਂਕਿ ਜਿਹੜੀਆਂ ਅਸੀਂ 2 ਦਿਨ ਪਹਿਲਾਂ ਤੁਹਾਨੂੰ ਇਸ ਪੁਲ ਦੀਆਂ ਤਸਵੀਰਾਂ ਦਿਖਾਈਆਂ ਸੀਗੀਆਂ, ਪਾਣੀ ਪੁਲ ਦੇ ਥੱਲਿਓਂ ਦੀ ਸੀ ਤੇ ਘੱਟ ਸੀ। ਤੇ ਅੱਜ ਦੀਆਂ ਜਿਹੜੀਆਂ ਤਾਜ਼ਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਪੁਲ ਦਾ ਜਿਹੜਾ ਪਾਣੀ ਦਾ ਲੈਵਲ ਵੀ ਜ਼ਿਆਦਾ ਹੋ ਗਿਆ ਹੈ ਤੇ ਸਪੀਡ ਵੀ ਜ਼ਿਆਦਾ ਹੋ ਗਈ ਹੈ। ਉਹਦਾ ਇੱਕੋ ਇੱਕ ਕਾਰਨ ਇਹੀ ਹੈ ਕਿ ਪਿੱਛੇ ਹਿਮਾਚਲ ਦੇ ਵਿੱਚ ਵੀ ਮੀਂਹ ਪੈ ਰਹੇ ਨੇ ਤੇ ਪੰਜਾਬ ਦੇ ਵਿੱਚ ਵੀ, ਤੇ ਖਾਸ ਤੌਰ ਤੇ ਜੇ ਚੰਡੀਗੜ੍ਹ ਮੋਹਾਲੀ ਦੀ ਗੱਲ ਕਰੀਏ ਤੇ ਪਿਛਲੇ ਦਿਨੀ ਮੀਂਹ ਨਹੀਂ ਸੀ ਪਿਆ, ਪਰ ਅੱਜ ਸਵੇਰ ਦਾ ਇੱਥੇ ਮੀਂਹ ਪੈ ਰਿਹਾ ਤੇ ਮੀਂਹ ਵੀ ਭਾਰੀ ਹੈ। ਕੱਲ ਧੁੱਪ ਨਿਕਲੀ ਸੀ, ਪਰ ਅੱਜ ਇੱਕਦਮ ਹੀ ਬੱਦਲਵਾਈ ਹੋਈ ਤੇ ਹਜੇ ਵੀ ਬੱਦਲਵਾਈ ਹੋਈ ਹੈ। ਸ਼ਾਮ ਦੀ ਜੇ 6 ਵਜੇ ਦੀ ਗੱਲ ਕਰੀਏ ਤੇ ਸਾਰਾ ਦਿਨ ਹੀ ਮੀਂਹ ਪੈਂਦਾ ਰਿਹਾ। ਸੋ ਇੱਕੋ ਇੱਕ ਕਾਰਨ ਇਹੀ ਹੈ ਕਿ ਪਿੱਛੇ ਵੀ ਮੀਂਹ ਪੈ ਰਹੇ ਨੇ ਤੇ ਇੱਥੇ ਵੀ ਲਗਾਤਾਰ ਪੈ ਰਹੇ ਨੇ, ਜਿਸ ਕਰਕੇ ਘੱਗਰ ਦਰਿਆ ਦੇ ਪਾਣੀ ਦਾ ਲੈਵਲ ਜ਼ਿਆਦਾ ਹੋ ਗਿਆ ਤੇ ਸਪੀਡ ਵੀ ਜ਼ਿਆਦਾ ਹੋ ਗਈ ਤੇ ਪਿੱਛੋਂ ਪਾਣੀ ਛੱਡ ਦਿੱਤਾ ਗਿਆ। ਸੋ ਇਸ ਕਰਕੇ ਖਾਸ ਤੌਰ ਤੇ ਜਿਹੜੇ ਸਰਸੇ ਇਲਾਕੇ ਦੇ ਲੋਕ ਨੇ, ਉਹਨਾਂ ਨੂੰ ਸਾਡੀ ਅਪੀਲ ਹੈ ਕਿ ਜੇ ਤੁਸੀਂ ਬੰਨਾਂ ਤੇ ਪਹਿਰਾ ਦੇ ਰਹੇ ਹੋ ਤੇ ਇਸ ਪਹਿਰੇ ਨੂੰ ਹੋਰ ਵੀ ਜ਼ਿਆਦਾ ਪੁਖਤਾ ਕਰ ਦਿਓ, ਕਿਉਂਕਿ ਪਾਣੀ ਦਾ ਲੈਵਲ ਹੁਣ ਜ਼ਿਆਦਾ ਹੋਣ ਵਾਲਾ ਹੈ।
ਸੋ ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਪੰਚਕੂਲਾ ਡੇਰਾਬੱਸੀ ਦੇ ਪੁਲ ਦੀਆਂ ਤਸਵੀਰਾਂ ਨੇ, ਜਿਹੜਾ ਕਿ ਇਹ ਹਾਈਵੇ ਹੈ। ਇਹ ਹਾਈਵੇ ਸਿੱਧਾ ਦਿੱਲੀ ਨੂੰ ਜਾਂਦਾ ਹੈ। ਅੰਬਾਲੇ ਤੋਂ ਹੁੰਦਾ ਹੋਇਆ ਇਹ ਹਾਈਵੇ ਦਿੱਲੀ ਨੂੰ ਜਾਂਦਾ ਹੈ। ਸੋ ਇਸ ਪੁਲ ਦੀਆਂ ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ ਕਿ ਪਾਣੀ ਦਾ ਲੈਵਲ ਜ਼ਿਆਦਾ ਹੋ ਗਿਆ, ਸਪੀਡ ਜ਼ਿਆਦਾ ਹੋ ਗਈ ਤੇ ਬਾਰਿਸ਼ਾਂ, ਮੀਂਹ ਲਗਾਤਾਰ ਇੱਥੇ ਪੈ ਰਹੇ ਨੇ।
ਮੇਰਾ ਨਾਮ ਜਗਪ੍ਰੀਤ ਸਿੰਘ ਹੈ ਜੀ, ਮੈਂ ਉਰੇ ਦਾ ਸਰਪੰਚ ਹਾਂ। ਵੈਸੇ ਤਾਂ ਮੇਰੀ ਵਾਈਫ ਨੇ। ਪਿੰਡ ਮੇਰਾ ਭੰਖਰਪੁਰ ਜੀ। ਪਿੰਡ ਵਾਸੀਆਂ ਨੇ ਅੱਜ ਤੋਂ 4-5 ਦਿਨ ਪਹਿਲਾਂ ਇਹ ਬਾੜ ਦੇਖ, ਜਿਹੜਾ ਪਾੜ ਲੱਗਿਆ ਸੀਗਾ ਦੇਖਿਆ। ਫਿਰ ਆਪਾਂ ਨੇ ਪਿੰਡ ਵਾਲਿਆਂ ਨੂੰ ਸੁਨੇਹਾ ਲਾਇਆ, ਮੁੰਡਿਆਂ ਨੂੰ, ਨਾਲੇ ਪ੍ਰਸ਼ਾਸਨ ਨੂੰ ਸੁਨੇਹਾ ਲਾਇਆ। ਫਿਰ ਆਪਾਂ ਨੇ ਰਲ ਮਿਲ ਕੇ ਪਹਿਲਾਂ ਇੱਕ ਵਾਰੀ ਪਾੜ ਬੰਦ ਕਰ ਚੁੱਕੇ ਸੀਗੇ। ਉਹਦੇ ਤੋਂ ਬਾਅਦ ਦੁਬਾਰਾ 2-3 ਦਿਨ ਪਹਿਲਾਂ ਜਿਹੜੀ ਬਾਰਿਸ਼ ਜ਼ਿਆਦਾ ਹੋਣ ਕਰਕੇ ਇਹ ਦੁਬਾਰਾ ਹੜ ਗਿਆ ਸੀਗਾ। ਹੁਣ ਆਪਾਂ 2-3 ਦਿਨ ਤੋਂ ਫੇਰ ਲੱਗੇ ਹੋਏ ਆ ਇਹਨੂੰ ਠੀਕ ਕਰਨ ਲਈ। ਬਾਈ ਜੀ, ਆਪਾਂ ਤਾਂ ਆਹੀ ਕਹਿਣਾ ਚਾਹੁੰਦੇ ਆ ਵੀ ਜਿਹੜੇ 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 ਪਿੰਡ ਅੱਗੇ ਪਾਣੀ ਜਾਂਦਾ ਹੈ ਨਾ, ਵੀ ਕੋਈ ਨਾ ਕੋਈ ਮੋਤਬਰ ਬੰਦੇ ਖਿਆਲ ਰੱਖਣ ਕਿ ਪਾਣੀ ਦੇ ਨੇੜੇ ਨਾ ਕੋਈ ਜਾਵੇ, ਬੱਚੇ ਨਾ ਜਾਣ।
ਜਸਪ੍ਰੀਤ ਸਿੰਘ ਹੈ ਜੀ, ਪਿੰਡ ਭਾਂਖਰਪੁਰਾ ਜੀ। ਇਹ ਪਾੜ ਪੈ ਗਿਆ ਜੀ 50 ਤੋਂ 60 ਫੁੱਟ, ਦੇਖ ਲਓ ਤੁਸੀਂ, ਇੱਧਰ ਦੇਖ ਸਕਦੇ ਹੋ, 100 ਫੁੱਟ ਦੇ ਕਰੀਬ ਆ ਪਾੜ ਇਹ। ਸਰਪੰਚ ਸਾਹਿਬ, ਸਾਡੇ ਪਿੰਡ ਵਾਸੀ ਸਾਰਿਆਂ ਨੇ, ਬਾਕੀ ਪ੍ਰਸ਼ਾਸਨ ਵਾਲਿਆਂ ਨੇ ਵੀ ਸਾਰਿਆਂ ਨੇ 2000 ਗੱਟਾ ਅਸੀਂ ਪਹਿਲੇ ਲਾਇਆ ਸੀਗਾ ਜੀ। ਉਹ ਜਦੋਂ ਪਾਣੀ ਆਇਆ ਸਾਰਾ ਹਟ ਗਿਆ ਸਾਡਾ। ਉਹ ਤੋਂ ਬਾਅਦ ਅਸੀਂ ਇਹ ਜਾਲ ਬੰਨਿਆ ਜੀ, ਜਾਲ ਲਾ ਰਹੇ ਹਾਂ। 5 ਦਿਨ ਹੋ ਗਏ ਸਾਨੂੰ ਉਰੇ ਲੱਗਿਆ ਨੂੰ। ਸਰਪੰਚ ਸਾਹਿਬ ਉਰੇ ਆ ਸਾਡੇ ਪਿੰਡ ਦੇ, ਸਾਰੇ ਪਿੰਡ ਵਾਸੀ ਉਰੇ ਆ ਜੀ, ਪ੍ਰਸ਼ਾਸਨ ਵਾਲੇ ਸਾਰੇ ਮੌਜੂਦ ਆ ਦਿਨ ਰਾਤ ਉਰੇ। ਪੱਥਰ ਦੀ ਗੱਡੀਆਂ ਮੰਗਾਈ ਜੀ ਅਸੀਂ, ਕੱਟੇ ਹੀ ਭਰ ਰਹੇ ਹਾਂ, ਟਰੈਕਟਰ ਟਰਾਲੀਆਂ ਸਰਪੰਚ ਸਾਹਿਬ ਨੇ ਲਾਈ ਵੀ ਆਪਣੇ ਪਿੰਡ ਤੋਂ, ਸਾਰਿਆਂ ਨੂੰ ਸੁਨੇਹਾ ਲਾ ਕੇ ਪੋਕਲੈਨ ਲਾਈ ਵੀ, ਜੇਸੀਬੀ ਮਸ਼ੀਨਾਂ, 70 ਬੰਦੇ ਲੇਬਰ ਵਾਲੇ ਲੱਗ ਰਹੇ ਆ ਜੀ ਸਾਡੇ ਹੁਣ ਉਰੇ ਮੌਕੇ ਦੇ ਇਸ ਟਾਈਮ ਮੌਜੂਦ। ਡੇਢ ਕੁ ਘੰਟਾ ਪਹਿਲਾਂ ਵਧਿਆ ਜੀ ਇਹ ਪਾਣੀ, ਉੱਪਰੋਂ ਗੇਟ ਖੁੱਲਿਆ ਜੀ। 2 ਦਿਨ ਪਹਿਲਾਂ ਸੈੱਟ ਹੋ ਗਿਆ ਤਾ ਜੀ ਸਾਰਾ, ਹੈ ਨਾ, ਘਟ ਗਿਆ ਸੀਗਾ ਪਾਣੀ, ਹੁਣ ਦੁਬਾਰੇ ਪਾਣੀ ਚੱਲ ਗਿਆ ਜੀ। ਪਾਣੀ ਆ ਸਕਦਾ ਜੀ, ਬਿਲਕੁਲ ਆ ਸਕਦਾ। ਜੇ ਹੋਰ ਬਰਸਾਤ ਹੁੰਦੀ ਹੈ, ਜ਼ਿਆਦਾ ਪਾਣੀ ਆਊਗਾ। ਸਾਡੇ ਵੀ ਉਰੇ ਨਿਚਲੇ ਪਾਸੇ ਜਿੰਨੀ ਵੀ ਫਸਲਾਂ, ਜੀਰੀ ਹੋ ਗਈ, ਮੱਕੀ ਹੋ ਗਈ, ਮਿਰਚਾਂ, ਸਭ ਤਬਾਹ ਹੋ ਗਿਆ ਜੀ ਨਿਚਲੇ ਪਾਸੇ। ਅੱਗੇ ਵੀ ਪਾਣੀ ਜਾ ਸਕਦਾ। ਆਪਾਂ ਤਾਂ ਇਹੀ ਅਪੀਲ ਕਰਾਂਗੇ ਵੀ ਆਪਣਾ ਸੇਫ ਜਗ੍ਹਾ ਤੇ ਰਹੋ ਬਾਈ, ਆਪਣਾ ਧਿਆਨ ਰੱਖੋ ਵੀ ਫਸਲਾਂ ਤੇ ਪਾਣੀ ਨਾ ਚੜੇ।
ਵਾਹਿਗੁਰੂ।
ਪੂਰੇ ਪਿੰਡ ਵਾਸੀ ਬਾਕੀ ਸਾਰਾ ਮੌਜੂਦ ਆ ਜੀ ਉਰਾ।
इनकी लो जी इंटरव्यू।
ਨੌਜਵਾਨਾਂ ਦਾ ਪੂਰਾ ਸਾਥ ਮਿਲ ਰਿਹਾ ਆਪਾਂ ਨੂੰ। ਕਹੇਂਗੇ ਬਾਈ ਬਾਈ ਬੋਲਾਂ ਨਾ।
नीचे तक का करानी पना।
ਹਾਂਜੀ ਬਾਈ ਜੀ।
ਭਰ ਗਿਆ।